Canada ਵਿੱਚ ਕਿਰਾਏ ਹੁਣ ਔਸਤਨ ਡਾਲਰ ਦੋ ਹਜ਼ਾਰ ਦੋ ਸੌ ਇੱਕ ਪ੍ਰਤੀ ਮਹੀਨਾ ਹੈ, ਯਾਨੀ ਕਿ ਬਾਈ ਸੌ ਤੱਕ ਤਾਂ ਜਾ ਹੀ ਰਹੇ ਨੇ ਤੇ ਕੁਝ ਬਾਜ਼ਾਰਾਂ ਦੇ ਵਿੱਚ ਵੱਡਾ ਉਛਾਲ ਅਜੇ ਵੀ ਦੇਖਣ ਨੂੰ ਮਿਲ ਰਿਹਾ ਹੈ। ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਕਿ ਪਿਛਲੇ ਇਕੱਤੀ ਮਹੀਨਿਆਂ ਦੇ ਵਿੱਚ ਸਾਲ ਦਰ ਸਾਲ ਵਾਧਾ ਜਿਹੜਾ ਹੈ ਉਹ ਸਭ ਤੋਂ ਹੌਲੀ ਰਫ਼ਤਾਰ ਤੇ ਤਾਂ ਹੋਇਆ ਹੈ, ਜਦੋਂ ਕਿ ਹਾਲ ਹੀ ਦੇ ਸਾਲਾਂ ਦੇ ਵਿੱਚ ਵਿਕਾਸ ਦਰ ਅਕਸਰ ਦਸ ਫੀਸਦੀ ਤੋਂ ਉੱਪਰ ਰਹੀ ਹੈ, ਯਾਨੀ ਕਿਤੇ ਗਿਰਾਵਟ ਤੇ ਕਿਤੇ ਅਜੇ ਵੀ ਉਛਾਲ ਦੇਖਣ ਨੂੰ ਮਿਲ ਰਿਹਾ ਹੈ। ਕਿਰਾਏ ਰਾਸ਼ਟਰੀ ਪੱਧਰ ਤੇ ਵਧ ਰਹੇ ਨੇ, ਪਰ ਕਿਰਾਏਦਾਰਾਂ ਦੇ ਲਈ ਕੁਝ ਚੰਗੀ ਖਬਰ ਵੀ ਹੈ। ਵਿਕਾਸ ਦਰ ਇਕੱਤੀ ਮਹੀਨਿਆਂ ਦੇ ਵਿੱਚ ਸਭ ਤੋਂ ਘੱਟ ਹੈ। ਵੈਬਸਾਈਟ ਰੈਂਟਲ ਡਾਟ ਸੀ ਏ ਦੀ ਰਾਸ਼ਟਰੀ ਕਿਰਾਇਆ ਰਿਪੋਰਟ ਮੁਤਾਬਕ ਜੁਲਾਈ ਵਿੱਚ ਸਾਰੀਆਂ ਰਿਹਾਇਸ਼ੀ ਜਾਇਦਾਦਾਂ ਦੀਆਂ ਕਿਸਮਾਂ ਦੇ ਲਈ ਔਸਤ ਮੰਗਣ ਵਾਲੇ ਕਿਰਾਏ ਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਪੰਜ ਦਸ਼ਮਲਵ ਨੌਂ ਫੀਸਦੀ ਦਾ ਵਾਧਾ ਹੋਇਆ ਹੈ, ਜਦੋਂ ਕਿ ਔਸਤ ਕਿਰਾਏ ਡਾਲਰ ਦੋ ਹਜ਼ਾਰ ਦੋ ਸੌ ਇੱਕ ਪ੍ਰਤੀ ਮਹੀਨਾ ਤੱਕ ਪਹੁੰਚ ਗਏ। ਇਹ ਪਿਛਲੇ ਇਕੱਤੀ ਮਹੀਨਿਆਂ ਵਿੱਚ ਵਿਕਾਸ ਦੀ ਸਭ ਤੋਂ ਹੌਲੀ ਸਾਲਾਨਾ ਦਰ ਨੂੰ ਦਰਸਾਉਂਦਾ ਹੈ। ਵੈਨਕੂਵਰ ਤੇ ਟੋਰਾਂਟੋ ਦੋਵਾਂ ਨੇ ਕਿਰਾਏ ਦੇ ਵਿੱਚ ਮਹੀਨਾਵਾਰ ਵਾਧਾ ਦੇਖਿਆ ਹੈ, ਪਰ ਸਪਾਈਕਸ ਘੱਟ ਸਨ। ਦੋਵਾਂ ਬਾਜ਼ਾਰਾਂ ਨੇ ਕਿਰਾਏ ਦੀਆਂ ਕੀਮਤਾਂ ਦੇ ਵਿੱਚ ਕੁੱਲ ਮਿਲਾ ਕੇ ਸਾਲਾਨਾ ਗਿਰਾਵਟ ਦੇਖੀ ਹੈ। ਟੋਰਾਂਟੋ ਵਿੱਚ ਮਹੀਨਾਵਾਰ ਕਿਰਾਏ ਵਿੱਚ ਜ਼ੀਰੋ ਦਸ਼ਮਲਵ ਦੋ ਫੀਸਦੀ ਦਾ ਵਾਧਾ ਹੋਇਆ, ਪਰ ਜੁਲਾਈ ਦੋ ਹਜ਼ਾਰ ਤੇਈ ਦੇ ਮੁਕਾਬਲੇ ਚਾਰ ਦਸ਼ਮਲਵ ਛੇ ਫੀਸਦੀ ਦੀ ਕਮੀ ਆਈ, ਜਿਸ ਨਾਲ ਔਸਤ ਕਿਰਾਇਆ ਡਾਲਰ ਦੋ ਹਜ਼ਾਰ ਸੱਤ ਸੌ ਉੱਨੀ ਹੋ ਗਿਆ। ਵੈਨਕੂਵਰ ਵਿੱਚ ਅਜੇ ਵੀ ਸਾਰੀਆਂ ਜਾਇਦਾਦਾਂ ਦੀਆਂ ਕਿਸਮਾਂ ਦੇ ਵਿੱਚ ਡਾਲਰ ਤਿੰਨ ਹਜ਼ਾਰ ਇੱਕ ਸੌ ਇੱਕ ਪ੍ਰਤੀ ਮਹੀਨਾ ਪ੍ਰਤੀ ਦੇਸ਼ ਦੇ ਵਿੱਚ ਸਭ ਤੋਂ ਔਸਤ ਮੰਗਣ ਵਾਲਾ ਕਿਰਾਇਆ ਹੈ। ਵੱਡੇ ਸ਼ਹਿਰਾਂ ਦੇ ਵਿੱਚੋਂ ਐਡਮਿੰਟਨ ਵਿੱਚ ਚੌਦਾਂ ਦਸ਼ਮਲਵ ਤਿੰਨ ਫੀਸਦੀ ਸਾਲਾਨਾ ਵਾਧੇ ਦੇ ਨਾਲ ਇਹ ਸਭ ਤੋਂ ਵੱਡਾ ਸਾਲਾਨਾ ਵਾਧਾ ਡਾਲਰ ਇੱਕ ਹਜ਼ਾਰ ਪੰਜ ਸੌ ਉਨਾਸੀ ਹੋ ਗਿਆ, ਜਦੋਂ ਕਿ ਕੈਲਗਰੀ ਦੇ ਕਿਰਾਏ ਤਿੰਨ ਦਸ਼ਮਲਵ ਸੱਤ ਫੀਸਦੀ ਵੱਧ ਕੇ ਡਾਲਰ ਦੋ ਹਜ਼ਾਰ ਇੱਕ ਸੌ ਗਿਆਰਾਂ ਹੋ ਗਏ। ਆਟਵਾ ਨੇ ਇਸ ਮਹੀਨੇ ਕਿਰਾਏ ਦੇ ਵਾਧੇ ਦੀ ਦੂਜੀ ਸਭ ਤੋਂ ਉੱਚੀ ਸਾਲਾਨਾ ਰਫ਼ਤਾਰ ਚਾਰ ਦਸ਼ਮਲਵ ਇੱਕ ਫੀਸਦੀ ਦਿਖਾਈ, ਜੋ ਕਿ ਡਾਲਰ ਦੋ ਹਜ਼ਾਰ ਦੋ ਸੌ ਅਠਾਰਾਂ ਦੇ ਔਸਤ ਕਿਰਾਏ ਤੇ ਪਹੁੰਚ ਗਈ। ਮੌਂਟਰੀਅਲ ਵਿੱਚ ਸਾਲਾਨਾ ਕਿਰਾਏ ਦੇ ਵਿੱਚ ਜ਼ੀਰੋ ਦਸ਼ਮਲਵ ਅੱਠ ਫੀਸਦੀ ਦਾ ਵਾਧਾ ਹੋਇਆ ਹੈ, ਪਰ ਸ਼ਹਿਰ ਦੇ ਵਿੱਚ ਲਗਾਤਾਰ ਤੀਜੇ ਮਹੀਨੇ ਕਿਰਾਏ ਵਿੱਚ ਗਿਰਾਵਟ ਦੇ ਨਾਲ ਇਹ ਸਿਲਸਿਲਾ ਜਾਰੀ ਹੈ। ਜ਼ੀਰੋ ਦਸ਼ਮਲਵ ਪੰਜ ਫੀਸਦੀ ਵੱਧ ਕੇ ਡਾਲਰ ਦੋ ਹਜ਼ਾਰ ਤਿੰਨ ਹੋ ਗਿਆ। ਰੈਂਟਲ ਸੀਏ ਦੇ ਸੀਨੀਅਰ ਮਾਹਿਰ ਨੇ ਕਿਹਾ ਹੈ ਕਿ ਮੌਸਮ ਠੰਡਾ ਹੁੰਦਾ ਹੈ ਤੇ ਦਿਨ ਛੋਟੇ ਹੋ ਜਾਂਦੇ ਨੇ ਤੇ ਕਿਰਾਏ ਦੀ ਮੰਗ ਆਮ ਤੌਰ ਤੇ ਹੌਲੀ ਹੋ ਜਾਂਦੀ ਹੈ, ਜੋ ਕਿ ਮਾਰਕੀਟ ਕਿਰਾਏ ਦੇ ਵਾਧੇ ਨੂੰ ਵੀ ਹੋਰ ਹੌਲੀ ਕਰ ਸਕਦੀ ਹੈ। ਪ੍ਰੋਵਿੰਸਾਂ ਦੇ ਵਿੱਚ ਸਸਕੈਚੁਅਨ ਨੇ ਸਭ ਤੋਂ ਤੇਜ਼ੀ ਦੇ ਨਾਲ ਇਹ ਵਧ ਰਹੇ ਕਿਰਾਏ ਦੇਖੇ, ਜਿਸ ਵਿੱਚ ਮਕਸਦ ਬਣਾਇਆ ਕਿ ਕੰਡੋਮੀਨੀਅਮ ਅਪਾਰਟਮੈਂਟਾਂ ਦੇ ਕਿਰਾਏ ਡਾਲਰ ਅੱਠ ਦੀ ਮਾਸਿਕ ਗਿਰਾਵਟ ਦੇ ਬਾਵਜੂਦ ਸਾਲ ਦੇ ਮੁਕਾਬਲੇ ਬਾਈ ਦਸ਼ਮਲਵ ਦੋ ਫੀਸਦੀ ਵੱਧ ਕੇ ਡਾਲਰ ਇੱਕ ਹਜ਼ਾਰ ਤਿੰਨ ਸੌ ਇਕੱਤੀ ਹੋ ਗਏ। ਓਨਟਾਰੀਓ ਤੇ ਬੀਸੀ ਹੀ ਅਜਿਹੇ ਸੂਬੇ ਸਨ ਜਿਨ੍ਹਾਂ ਨੇ ਕੁੱਲ ਸਾਲਾਨਾ ਕਿਰਾਇਆ ਘਟਾਇਆ ਹੈ। ਬੀਸੀ ਔਸਤਨ ਦੋ ਹਜ਼ਾਰ ਪੰਜ ਸੌ ਸੱਤਰ ਡਾਲਰ ਤੇ ਓਨਟਾਰੀਓ ਦੇ ਵਿੱਚ ਇੱਕ ਦਸ਼ਮਲਵ ਪੰਜ ਫੀਸਦੀ ਦੀ ਔਸਤ ਡਾਲਰ ਦੋ ਹਜ਼ਾਰ ਤਿੰਨ ਸੌ ਛਿਆਨਵੇਂ ਦੀ ਔਸਤ ਗਿਰਾਵਟ ਦਰਜ ਕੀਤੀ ਗਈ।
ਮਕਸਦ ਨਾਲ ਬਣਾਏ ਗਏ ਅਪਾਰਟਮੈਂਟਾਂ ਦੇ ਕਿਰਾਏ ਅੱਠ ਦਸ਼ਮਲਵ ਨੌਂ ਫੀਸਦੀ ਵਧੇ, ਜੋ ਕਿ ਕਿਸੇ ਵੀ ਹਾਊਸਿੰਗ ਕਿਸਮ ਦਾ ਸਭ ਤੋਂ ਤਿੱਖਾ ਵਾਧਾ ਡਾਲਰ ਦੋ ਹਜ਼ਾਰ ਇੱਕ ਸੌ ਇਕੱਤੀ ਹੋ ਗਿਆ। ਕੰਡੋਮੀਨੀਅਮ ਦੇ ਵਿੱਚ ਇੱਕ ਬਹੁਤ ਛੋਟਾ ਸਾਲਾਨਾ ਵਾਧਾ ਦੇਖਿਆ ਗਿਆ। ਇੱਕ ਦਸ਼ਮਲਵ ਨੌਂ ਫੀਸਦੀ ਵਾਧੇ ਦੇ ਨਾਲ ਔਸਤ ਕਿਰਾਇਆ ਡਾਲਰ ਦੋ ਹਜ਼ਾਰ ਤਿੰਨ ਸੌ ਚੌਂਤੀ ਹੋ ਗਿਆ। ਘਰਾਂ ਤੇ ਟਾਊਨ ਹਾਊਸਾਂ ਦੇ ਵਿੱਚ ਦੋ ਦਸ਼ਮਲਵ ਚਾਰ ਫੀਸਦੀ ਦਾ ਸਾਲਾਨਾ ਵਾਧਾ ਦੇਖਿਆ ਗਿਆ, ਜਿਸ ਨਾਲ ਔਸਤਨ ਕਿਰਾਇਆ ਡਾਲਰ ਦੋ ਹਜ਼ਾਰ ਦੋ ਸੌ ਇੱਕ ਹੋ ਗਿਆ। ਸਾਂਝੀ ਰਿਹਾਇਸ਼ ਦਾ ਕਿਰਾਇਆ ਚਾਰ ਸੂਬਿਆਂ ਵਿੱਚ ਸਾਲਾਨਾ ਨੌਂ ਦਸ਼ਮਲਵ ਇੱਕ ਫੀਸਦੀ ਵਧਿਆ। ਜੁਲਾਈ ਵਿੱਚ ਔਸਤਨ ਡਾਲਰ ਇੱਕ ਹਜ਼ਾਰ ਪੰਜ ਤੱਕ ਪਹੁੰਚ ਗਿਆ, ਜੋ ਪਿਛਲੇ ਪੰਜ ਮਹੀਨਿਆਂ ਦਾ ਸਭ ਤੋਂ ਵੱਧ ਔਸਤ ਕਿਰਾਇਆ ਹੈ। ਟੋਰਾਂਟੋ ਵਿੱਚ ਰੂਮਮੇਟ ਦੇ ਕਿਰਾਏ ਦੇ ਵਿੱਚ ਜ਼ੀਰੋ ਦਸ਼ਮਲਵ ਤਿੰਨ ਫੀਸਦੀ ਮਾਸਿਕ ਤੇ ਚਾਰ ਦਸ਼ਮਲਵ ਨੌਂ ਫੀਸਦੀ ਸਾਲਾਨਾ ਦੀ ਗਿਰਾਵਟ ਦੇ ਨਾਲ ਡਾਲਰ ਇੱਕ ਹਜ਼ਾਰ ਦੋ ਸੌ ਬੱਤੀ ਹੋ ਗਿਆ, ਜਦੋਂ ਕਿ ਆਟਵਾ ਵਿੱਚ ਜ਼ੀਰੋ ਦਸ਼ਮਲਵ ਤਿੰਨ ਫੀਸਦੀ ਮਹੀਨਾਵਾਰ ਵਾਧਾ ਦੇਖਿਆ ਗਿਆ, ਪਰ ਇੱਕ ਦਸ਼ਮਲਵ ਦੋ ਫੀਸਦੀ ਸਾਲਾਨਾ ਗਿਰਾਵਟ ਡਾਲਰ ਨੌਂ ਸੌ ਇਕਤਾਲੀ ਹੋ ਗਈ। ਵੈਨਕੂਵਰ ਰੂਮਮੇਟਸ ਲਈ ਸਭ ਤੋਂ ਮਹਿੰਗਾ ਸ਼ਹਿਰ ਬਣਿਆ ਹੋਇਆ ਹੈ। ਔਸਤਨ ਕਿਰਾਇਆ ਡਾਲਰ ਇੱਕ ਹਜ਼ਾਰ ਪੰਜ ਸੌ ਛਿਹੱਤਰ ਸਾਲਾਨਾ ਤੇ ਇੱਕ ਪੁਆਇੰਟ ਚਾਰ ਫੀਸਦੀ ਵਾਧਾ ਹੈ। ਕੈਲਗਰੀ ਦੇ ਵਿੱਚ ਰੂਮਮੇਟ ਦੇ ਕਿਰਾਏ ਦੇ ਵਿੱਚ ਅੱਠ ਦਸ਼ਮਲਵ ਨੌਂ ਫੀਸਦੀ ਤੋਂ ਡਾਲਰ ਨੌਂ ਸੌ ਤੇਈ ਵਿੱਚ ਸਭ ਤੋਂ ਵੱਧ ਵਾਧਾ ਹੋਇਆ ਹੈ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।